ਜ਼ਿੰਦਗੀ ਵਿੱਚ ਉਹ ਲੋਕ ਬੜੇ ਕਾਮਯਾਬ ਤੇ ਖੁਸ਼ੀ ਭਰੀ ਜ਼ਿੰਦਗੀ ਜਿਉਂਦੇ ਨੇ, ਜਿਹੜੇ ਲੋਕ dil da ahh sach ਜਾਣ ਲੈਂਦੇ ਨੇ। ਜਿਹੜੇ ਲੋਕ dil ਦਾ ਇਹ ਸੱਚ ਨਹੀਂ ਜਾਣਦੇ, ਉਹ ਲੋਕ ਜ਼ਿੰਦਗੀ 'ਚ ਬੜੇ ਦੁਖੀ ਹੁੰਦੇ ਨੇ। ਉਹਨਾਂ ਦੀ ਜ਼ਿੰਦਗੀ 'ਚ ਕੰਡੇ ਹੀ ਕੰਡੇ ਹੁੰਦੇ ਨੇ ਤੇ ਸਾਰੀ ਉਮਰ ਰੋਂਦੇ ਨੇ। ਕਹਿਣ ਤੋਂ ਭਾਵ ਕਿ ਜ਼ਿੰਦਗੀ ਨੂੰ ਬੇਕਾਰ ਜਿਹੜੀ ਉਹ ਕੱਢ ਜਾਂਦੇ ਨੇ। ਉਹ dil ਦਾ ਕਿਹੜਾ ਸੱਚ ਆ, ਜਿਹੜੇ ਸੂਝਵਾਨ ਸੱਜਣ ਤਾਂ ਜਾਣਦੇ ਨੇ ਤੇ ਕੁਝ ਲੋਕ ਜਿਹੜੇ ਨਹੀਂ ਜਾਣਦੇ। ਤੁਸੀਂ ਸਭ ਜਾਣਦੇ ਹੋ ਕਿ ਜਿਹੜੇ ਸਾਡੇ ਸਮਾਜ 'ਚ ਬਹੁਤ ਸਾਰੇ ਗੀਤ ਬਣਦੇ ਆ, ਮੈਂ ਦਿਲ ਦੇ ਦਿੱਤਾ, ਮੈਂ ਦਿਲ ਲੈ ਲਿਆ, ਮੇਰਾ ਦਿਲ ਨਹੀਂ ਲੱਗਦਾ, ਮੈਂ ਉਹ ਹੋ ਗਿਆ, ਮੈਂ ਜੇ ਹੋ ਗਿਆ। ਇੱਦਾਂ ਦੇ ਬਹੁਤ ਸਾਰੇ ਗੀਤ, ਫਿਲਮਾਂ ਬਣੀਆਂ। ਪਰ ਤੁਹਾਡੇ ਵਰਗੇ ਸੂਝਵਾਨ ਸੱਜਣ ਜਾਣਦੇ ਨੇ ਕਿ dil ਦਾ ਕੰਮ ਤਾਂ ਸਿਰਫ ਖੂਨ ਨੂੰ ਪੰਪ ਕਰਨਾ ਹੈ। dil ਦਾ ਕੰਮ ਹੈ ਕਿ ਸਿਰਫ ਸਰੀਰ ਦੇ ਵੱਖ-ਵੱਖ ਅੰਗਾਂ ਤੱਕ ਖੂਨ ਨੂੰ ਹਰ ਵੇਲੇ ਸਰਕੂਲੇਸ਼ਨ ਕਰਨਾ, ਪਹੁੰਚਾਉਂਦੇ ਰਹਿਣਾ। ਅਸੀਂ ਜੋ ਵੀ ਖਾਂਦੇ ਹਾਂ, ਚਾਹੇ ਰੋਟੀ ਖਾਈਏ, ਚਾਹੇ ਕੋਈ ਜੂਸ ਪੀਏ, ਚਾਹੇ ਕੋਈ ਫਲ ਖਾਈਏ ਜਾਂ ਕੋਈ ਮੈਡੀਸਨ ਵੀ ਖਾਈਏ, ਉਹ dil ਦੇ ਕਰਕੇ ਹੀ, ਬਲੱਡ ਕਰਕੇ ਹੀ ਉਹ ਸਰੀਰ ਦੇ ਅਲੱਗ-ਅਲੱਗ ਅੰਗਾਂ ਤੱਕ ਪਹੁੰਚਦਾ ਹੈ। dil ਦਾ ਆਹ ਕੰਮ ਆ। ਤੁਹਾਡੇ ਵਰਗੇ ਸੂਝਵਾਨ ਇਹ ਵੀ ਸੱਜਣ ਜਾਣਦੇ ਨੇ ਕਿ dil ਕੋਈ ਮਤਲਬ ਵਿਚਾਰ ਨਹੀਂ ਰੱਖਦਾ, dil ਕੋਈ ਭਾਵੁਕਤਾ ਨਹੀਂ ਕਰਦਾ, dil ਮਤਲਬ ਕੁਝ ਸੋਚ ਨਹੀਂ ਸਕਦਾ। ਇਹ ਤੁਹਾਡੇ ਵਰਗੇ ਸੂਝਵਾਨ ਭੈਣ ਭਰਾ ਚੰਗੀ ਤਰ੍ਹਾਂ ਜਾਣਦੇ ਨੇ, ਕਿਉਂਕਿ ਮੈਡੀਕਲ ਲਾਈਨ ਦੇ ਮੁਤਾਬਕ ਇਹ ਗੱਲ ਆ। ਪਰ ਜਿਹੜੇ ਲੋਕ ਇਹ ਗੱਲ ਸਮਝਦੇ ਨੇ, ਉਹ ਹਰ ਫੈਸਲਾ ਆਪਣੇ ਦਿਮਾਗ ਨਾਲ ਲੈਂਦੇ ਨੇ, ਚਾਹੇ ਉਹ ਪੜ੍ਹਨ ਦੀ ਉਮਰ ਹੋਵੇ, ਚਾਹੇ ਉਹ ਸ਼ਾਦੀ ਕਰਨ ਦੀ ਉਮਰ ਹੋਵੇ, ਚਾਹੇ ਸਮਾਜਿਕ ਰਿਸ਼ਤਿਆਂ ਦੀ ਗੱਲ ਹੋਵੇ, ਚਾਹੇ ਆਪਣੀਆਂ ਕਦਰਾਂ ਕੀਮਤਾਂ ਦੀ ਗੱਲ ਹੋਵੇ, ਚਾਹੇ ਪਰਿਵਾਰ ਦੀ ਇੱਜ਼ਤਾਂ ਦੀ ਗੱਲ ਹੋਵੇ, ਉਹ ਹਮੇਸ਼ਾ ਆਪਣੇ ਦਿਮਾਗ ਨੂੰ ਵਰਤਦੇ ਨੇ। ਉਹ dil ਦਾ ਬਹਾਨਾ ਨਹੀਂ ਲਾਉਂਦੇ, ਜਿਹਦੇ ਕਰਕੇ ਉਹ ਜ਼ਿੰਦਗੀ 'ਚ ਕਾਮਯਾਬ ਹੁੰਦੇ ਨੇ। ਬਹੁਤ ਸਾਰੀਆਂ ਧੀਆਂ ਜ਼ਿੰਦਗੀ 'ਚ ਇਸੇ ਕਰਕੇ ਕਾਮਯਾਬ ਨੇ ਕਿ ਉਹ ਆਪਣੇ ਦਿਮਾਗ ਤੋਂ ਕੰਮ ਲੈਂਦੀਆਂ, dil ਤੋਂ ਨਹੀਂ ਕੰਮ ਲੈਂਦੀਆਂ। ਕੁਝ ਮੁੰਡੇ, ਕੁਝ ਬੰਦੇ, ਬੁੱਢੀਆਂ, ਕੁਝ ਵੀ ਲਾ ਲਓ, ਜਿਹੜੇ ਕਹਿਣਗੇ ਜੀ ਸਾਡਾ dil ਦਾ ਮਸਲਾ ਬਣਾ ਕੇ ਗੱਲ ਕਰਦੇ ਨੇ, ਉਹ ਲੋਕ ਹਮੇਸ਼ਾ ਜ਼ਿੰਦਗੀ 'ਚ ਦੁਖੀ ਰਹਿੰਦੇ ਨੇ, ਕਿਉਂਕਿ dil ਕੁਝ ਸੋਚਦਾ ਹੀ ਨਹੀਂ, dil ਕੁਝ ਵਿਚਾਰਦਾ ਹੀ ਨਹੀਂ, dil ਮਤਲਬ ਇੱਦਾਂ ਦੀ ਕੋਈ ਹਰਕਤ ਨਹੀਂ ਕਰਦਾ। ਇਹ ਜਿਹੜੀ ਆ ਸੂਝਵਾਨ ਸੱਜਣ ਚੰਗੀ ਤਰ੍ਹਾਂ ਜਾਣਦੇ ਨੇ। ਪਰ ਜਿਹੜੇ ਲੋਕ ਗਲਤੀ ਕਰਦੇ ਨੇ, ਫਿਰ ਉਹ ਸਾਰੀ ਉਮਰ ਪਛਤਾਉਂਦੇ ਨੇ। ਹੁਣ ਕਿੰਨੀਆਂ ਫਿਲਮਾਂ ਬਣੀਆਂ, ਕਿੰਨੇ ਗੀਤ ਬਣੇ ਨੇ, ਤੇ ਇਹਨਾਂ ਗੀਤਾਂ ਦਾ ਜੇ ਆਪਾਂ ਮੈਡੀਕਲ ਲਾਈਨ ਦੇ ਮੁਤਾਬਕ ਧਿਆਨ ਮਾਰੀਏ ਤੇ ਸਾਰੇ ਫੇਕ ਨੇ। ਇਹ ਅਸੀਂ ਆਪਣੀਆਂ ਝੂਠੀਆਂ ਖੁਸ਼ੀਆਂ ਨੂੰ, ਆਪਣੇ ਝੂਠੇ ਦਿਲਾਸਿਆਂ ਨੂੰ ਆਪਾਂ ਗੱਲ ਕਰ ਦਿੰਦੇ ਹਾਂ। ਕਈ ਲੋਕ ਕਹਿਣਗੇ ਮੇਰਾ ਦਿਲ ਨਹੀਂ ਲੱਗਦਾ, ਮੇਰਾ ਮਨ ਨਹੀਂ ਮੰਨਦਾ, ਮੈਨੂੰ ਇੰਝ ਹੋ ਗਿਆ। ਹਾਂਜੀ, dil ਨੇ ਸਿਰਫ ਤਾਂ ਕੰਮ ਕਰਨਾ, ਲੇਕਿਨ ਜਿਹੜੀ ਸੋਚ ਆ ਨਾ, ਉਹ ਸਾਡੀ ਦਿਮਾਗ ਦੇ ਨਾਲ ਹੀ ਜੁੜੀ ਹੋਈ ਆ। ਕਿੰਨੀਆਂ ਫਿਲਮਾਂ ਵਿੱਚ ਕੰਮ ਕਰਨ ਵਾਲੀਆਂ ਕੁੜੀਆਂ ਮੁੰਡੇ ਰਹੇ ਨੇ, ਕਿ ਕੀ ਉਹਨਾਂ ਦੇ ਬੱਚਿਆਂ ਨੇ ਜਾਂ ਉਹਨਾਂ ਨੇ ਕਿਸੇ ਗਰੀਬ ਦੇ ਨਾਲ ਆਹ ਕੰਮ ਕੀਤਾ ਜਿਹਦੇ ਕੋਲ ਪੈਸੇ ਨਹੀਂ ਸੀ? ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਇਹ ਸਾਰਾ ਇੱਕ ਡਰਾਮਾ ਰਚਿਆ ਗਿਆ ਹੈ, ਇੱਕ ਸਾਰਾ ਨਾਟਕ ਪੇਸ਼ ਕੀਤਾ ਗਿਆ ਆ, ਜੋ ਲੋਕਾਂ ਨੂੰ, ਆਮ ਲੋਕਾਂ ਦੇ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਬਹੁਤ ਸਾਰੇ ਲੋਕਾਂ ਦੇ ਦਿਮਾਗ 'ਚ ਪਾ ਵੀ ਦਿੱਤਾ।
ਤੇ ਲੋਕ ਮੰਨ ਵੀ ਗਏ। ਹੁਣ ਨਵੀਂ ਪੀੜ੍ਹੀ ਦੇ ਕਈ ਮੁੰਡੇ ਕੁੜੀਆਂ ਇਹਦੇ ਸ਼ਿਕਾਰ ਹੋ ਜਾਂਦੇ ਨੇ, ਗਲਤ ਕਦਮ ਉਠਾ ਲੈਂਦੇ ਨੇ, ਆਪਣੇ ਮਾਂ ਪਿਓ ਦੀ ਇੱਜ਼ਤ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਹੋਰ ਵੀ ਬੜਾ ਕੁਝ ਕਰਦੇ ਨੇ। ਮਾਪੇ ਜਾਣਦੇ ਨੇ, ਕਿਉਂਕਿ ਜਿਵੇਂ ਜਿਵੇਂ ਉਮਰ ਬੀਤਦੀ ਆ, ਫਿਰ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਹਰ ਕੰਮ ਦਿਮਾਗ ਨਾਲ ਆ, ਹਰ ਕੰਮ ਦੇ ਨਾਲ ਪੈਸਾ ਜੁੜਿਆ ਹੋਇਆ। ਜਿਹੜੇ ਫਿਲਮਾਂ 'ਚ ਕੰਮ ਕਰਦੇ ਨੇ, ਗੀਤ ਲਿਖਦੇ ਨੇ ਜਾਂ ਮਿਊਜ਼ਿਕ ਚਲਾਉਂਦੇ ਨੇ, ਕੰਪਨੀਆਂ ਚਲਾਉਂਦੇ, ਉਹਨਾਂ ਨੂੰ ਪਤਾ ਕਿ ਸਿਰਫ ਪੈਸੇ ਦੀ ਖੇਡ ਆ। ਅਸੀਂ ਪੈਸਾ ਕਮਾਉਣਾ ਲੋਕਾਂ ਨੂੰ ਇਮੋਸ਼ਨਲ ਕਰਕੇ, ਲੋਕਾਂ ਨੂੰ ਭਰਮਾ ਕੇ, ਤਾਂ ਕਿ ਸਾਡੇ ਜਿਹੜੀ ਆ ਰੋਟੀ ਪਾਣੀ ਸੌਖੀ ਆ ਜਾਵੇ। ਮੈਂ ਸਮਝਦਾ ਕਿ ਹਰੇਕ ਮਾਂ ਬਾਪ ਨੂੰ ਆਪਣੇ ਧੀਆਂ ਪੁੱਤਰਾਂ ਨੂੰ ਦੱਸਣਾ ਚਾਹੀਦਾ ਕਿ ਪੁੱਤ ਜੀ, ਹਮੇਸ਼ਾ ਦਿਮਾਗ ਹੀ ਕੰਮ ਕਰਦਾ, ਚਾਹੇ ਉਹ ਚੰਗੇ ਪਾਸੇ ਲਾ ਲਈਏ, ਚਾਹੇ ਅਸੀਂ ਬੁਰੇ ਪਾਸੇ ਲਾ ਲਈਏ। ਦਿਲ ਦਾ ਕੋਈ ਮੈਟਰ ਨਹੀਂ। ਹਰ ਬੱਚਾ ਅੱਜ ਕੱਲ੍ਹ ਪੜ੍ਹਿਆ ਹੋਇਆ, ਬਹੁਤ ਸਾਰੇ ਬੱਚੇ ਮੈਡੀਕਲ ਲਾਈਨ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਪਤਾ ਕਿ ਦਿਲ ਸਿਰਫ ਪੰਪ ਕਰਦਾ। ਜਦੋਂ ਪਤਾ ਹੈ ਕਿ ਪੰਪ ਕਰਦਾ, ਫਿਰ ਇਹਨੂੰ ਮੁੱਦਾ ਬਣਾਉਣ ਦੀ ਕੀ ਲੋੜ ਪੈ ਗਈ? ਇਹਦੇ ਰਾਹੀਂ ਇਮੋਸ਼ਨਲ ਹੋਣ ਦੀ ਕੀ ਲੋੜ ਪੈ ਗਈ? ਜਿਹੜੇ ਲੋਕ, ਜਿਹੜੇ ਬੱਚੇ ਦਿਮਾਗ ਦਾ ਹੀ ਵਰਤੋਂ ਕਰਦੇ ਨੇ, ਉਹ ਜ਼ਿੰਦਗੀ 'ਚ ਕਾਮਯਾਬ ਹੁੰਦੇ ਨੇ। ਜਿਹੜੇ ਮੁੰਡੇ ਕੁੜੀਆਂ ਦਿਲ ਦਾ ਬਹਾਨਾ ਬਣਾ ਕੇ ਕਰਦੇ ਨੇ, ਉਹ ਫਿਰ ਹਰ ਜਗ੍ਹਾ ਤੇ ਸ਼ਰਮਸਾਰ ਹੁੰਦੇ ਨੇ। ਜਦੋਂ ਅਗਾੜੀ ਉਹਨਾਂ ਦੀ ਔਲਾਦ ਪੈਦਾ ਹੁੰਦੀ ਆ, ਜਦੋਂ ਉਹ ਸਵਾਲ ਕਰਦੀ ਆ, ਫਿਰ ਚੀਕਾਂ ਮਾਰਦੇ ਨੇ, ਫਿਰ ਕਹਿੰਦੇ, "ਨਹੀਂ, ਤੁਸੀਂ ਸਾਡਾ ਉਹ ਕਰਤਾ, ਜੇ ਕਰਤਾ।" ਜਿਹੜੀ ਔਲਾਦ ਆਪਣੇ ਮਾਂ-ਬਾਪ ਨੂੰ ਬੇਇੱਜ਼ਤ ਕਰੂਗੀ ਨਾ, ਉਹ ਔਲਾਦ ਨੂੰ ਉਹਦੇ ਅਗਾੜੀ ਔਲਾਦ ਬੇਇੱਜ਼ਤ ਕਰੂਗੀ। ਇਸ ਕਰਕੇ ਕਦੀ ਵੀ ਮੰਨ ਲਓ ਆਪਾਂ ਨੂੰ ਇਸ ਚੱਕਰ 'ਚ ਨਹੀਂ ਪੈਣਾ ਚਾਹੀਦਾ। ਕਈ ਲੋਕ ਹੁਣ ਵੇਖੋ ਇੰਨੀ ਬੇਸ਼ਰਮੀ ਦੀ ਹੱਦਾਂ ਟੱਪ ਜਾਂਦੇ ਨੇ, ਜਿਨ੍ਹਾਂ ਨੂੰ ਕਈ ਕਈ ਤਰ੍ਹਾਂ ਦੇ ਸ਼ਬਦ ਵਰਤ ਲੈਂਦੇ ਨੇ ਕਈ, ਮਤਲਬ ਮੈਂ ਹੁਣ ਇੱਥੇ ਕੀ ਬੋਲਾਂ, ਕਈ ਤਾਂ ਮੁੰਡੇ ਵੀ ਇੰਨੇ ਬੇਸ਼ਰਮ ਹੋ ਗਏ ਨੇ ਕਿ ਜਿੱਦਾਂ ਉਹਨਾਂ ਨੇ ਅੰਮ੍ਰਿਤਸਰ 'ਚ ਕਿਹਾ ਸੀ ਇੱਕ ਪਰੇਡ ਕੱਢਣੀ ਆ, ਫਿਰ ਤੁਹਾਡੇ ਵਰਗੇ ਸੱਜਣਾਂ ਨੇ ਉਹਨਾਂ ਦੇ ਬੜੇ ਪੁੱਠੇ ਪੁੱਠੇ ਨਾਂ ਰੱਖੇ। ਉਹ ਬੇਸ਼ਰਮਪੁਣਾ ਹੈ ਨਾ, ਮਤਲਬ ਉਹ ਕਹਿੰਦੇ ਸਾਡਾ, ਮਤਲਬ ਆਹ ਗੱਲ ਉਹ ਗੱਲ ਹੋ ਗਈ ਹੈ ਨਾ। ਇਹ ਇੱਕ ਬੇਸ਼ਰਮੀ ਦੀਆਂ ਹੱਦਾਂ ਨੇ। ਮੈਂ ਸਮਝਦਾ ਕਿ ਬੇਸ਼ਰਮ ਬੰਦੇ ਦਾ ਉਹਨੇ ਹਮੇਸ਼ਾ ਬਹਾਨਾ ਲਾਉਣਾ ਹੁੰਦਾ, ਚਾਹੇ ਉਹ ਮੁੰਡਾ ਹੋਵੇ, ਚਾਹੇ ਕੁੜੀ ਹੋਵੇ। ਸਾਨੂੰ ਦਿਲ ਦੇ ਚੱਕਰ 'ਚ ਨਹੀਂ ਪੈਣਾ ਚਾਹੀਦਾ, ਸਾਨੂੰ ਇਹਦੀ ਕਦਰ ਕਰਨੀ ਚਾਹੀਦੀ ਹੈ। ਜਿੰਨਾ ਚਿਰ ਸਾਡਾ ਦਿਲ ਸਾਡੇ ਖੂਨ ਨੂੰ ਸਰਕੂਲੇਸ਼ਨ ਕਰਦਾ ਰਹੇਗਾ, ਅਸੀਂ ਜਿਉਂਦੇ ਰਵਾਂਗੇ। ਜਿੱਦਣ ਇਹ ਬੰਦ ਕਰ ਗਿਆ, ਉਦਣ ਸਾਡੀ ਡੈਥ ਹੋ ਜਾਣੀ, ਅਸੀਂ ਮਰ ਜਾਣਾ। ਇਹ ਇੱਕ ਸੱਚ ਆ। ਲੇਕਿਨ ਜੇ ਇਹ ਕਹੀਏ ਕਿ ਇਹ ਸੋਚੇਗਾ ਵੀ, ਵਿਚਾਰੇਗਾ ਵੀ, ਭਾਵੁਕ ਵੀ ਹੋਵੇਗਾ, ਇਮੋਸ਼ਨਲ ਵੀ ਹੋਵੇਗਾ, ਇਹ ਫਿਰ ਸਾਡੀ ਮੂਰਖਤਾ ਤੇ ਬੇਵਕੂਫੀ ਹੋਵੇਗੀ। ਇਹ ਬੇਵਕੂਫੀ ਕਰਨ ਵਾਲੇ ਬੰਦੇ ਜ਼ਿੰਦਗੀ ਦੇ ਵਿੱਚ ਧੋਖਾ ਹੀ ਖਾਣਗੇ। ਹਰੇਕ ਧੀ ਪੁੱਤ ਨੂੰ ਇਹ ਗੱਲ ਨੂੰ ਸਮਝਣਾ ਚਾਹੀਦਾ। ਹਰ ਇੱਕ ਧੀ ਪੁੱਤ ਤੱਕ ਇਹੋ ਜਿਹੀਆਂ ਵੀਡੀਓਜ਼ ਜਾਣੀਆਂ ਚਾਹੀਦੀਆਂ ਨੇ, ਤਾਂ ਕਿ ਵੇਖੋ, ਧੀਆਂ ਸਾਡੀਆਂ ਨੇ, ਇਹ ਪੁੱਤ ਸਾਡੇ ਨੇ, ਜੇ ਅਸੀਂ ਨਹੀਂ ਇਹਨਾਂ ਨੂੰ ਜਾਗਰੂਕ ਕਰਾਂਗੇ ਤੇ ਕੌਣ ਕਰੂਗਾ? ਫਿਰ ਕੌਣ ਦੱਸੂਗਾ ਕਿ ਪੁੱਤ ਜੀ, ਆਹ ਗੱਲ ਦਾ ਸੱਚ ਕੀ ਆ? ਕੀ ਉਹ ਫਿਲਮਾਂ ਤੋਂ ਸਿੱਖਦੇ ਰਹਿਣਗੇ? ਕੀ ਉਹ ਗੀਤਾਂ ਤੋਂ ਸਿੱਖਦੇ ਰਹਿਣਗੇ? ਵੇਖੋ, ਜਿਹੜਾ ਦਿਲ ਆ, ਉਹਦੀ ਸ਼ਕਲ ਕਿਵੇਂ ਦੀ ਆ, ਆਪਾਂ ਸਭ ਜਾਣਦੇ ਆ ਮੈਡੀਕਲ ਲਾਈਨ ਮੁਤਾਬਕ।
ਲੇਕਿਨ ਕੰਪਨੀਆਂ ਨੇ ਆਪਣੇ ਤਰੀਕੇ ਨਾਲ ਬਣਾ ਦਿੱਤਾ, ਜਦੋਂ ਉਹ ਵੀ ਸੱਚ ਨਹੀਂ ਆ। ਮਤਲਬ ਜੋ ਉਹਨਾਂ ਡਿਜ਼ਾਈਨ ਸਾਨੂੰ ਦਿੱਤਾ ਕੰਪਨੀਆਂ ਨੇ, ਉਹ ਵੀ ਝੂਠਾ, ਲੇਕਿਨ ਅਸੀਂ ਉਸ ਝੂਠ ਨੂੰ ਵੀ ਸੱਚ ਮੰਨ ਕੇ ਬਹਿ ਜਾਂਦੇ ਹਾਂ। ਫਿਰ ਸਾਡੇ ਤੋਂ ਮੂਰਖ ਬੰਦਾ ਕੌਣ ਹੋ ਸਕਦਾ? ਜੇ ਅਸੀਂ ਗਲਤ ਆ, ਸਾਨੂੰ ਆਪਣੀ ਗਲਤੀ ਮੰਨਣੀ ਚਾਹੀਦੀ ਆ। ਜੇ ਅਸੀਂ ਸਹੀ ਆ, ਤਾਂ ਸਾਨੂੰ ਆਪਣੇ ਆਪ ਨੂੰ ਸਹੀ ਦੱਸਣਾ ਚਾਹੀਦਾ। ਪਰ ਇਹ ਨਹੀਂ ਹੈ ਕਿ ਐਵੇਂ ਸਿੰਗ ਫਸਾ ਕੇ ਬੈਠੇ ਰਹੀਏ, ਇਹ ਗੱਲ ਚੰਗੀ ਜਿਹੀ ਨਹੀਂ ਲੱਗਦੀ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜ਼ਰੂਰ ਇਸ ਵਿਸ਼ੇ ਤੇ ਵਿਚਾਰ ਰੱਖਣ, ਆਪਣੇ ਬੱਚਿਆਂ ਨੂੰ ਦੱਸਣ, ਬੱਚਿਆਂ ਨੂੰ ਸਮਝਾਉਣ ਕਿ ਪੁੱਤ ਜੀ, ਦਿਲ ਦਾ ਕੰਮ ਸਿਰਫ ਨਾ ਸਿਰਫ ਖੂਨ ਨੂੰ ਪੰਪ ਕਰਨਾ ਆ, ਇਹਦੇ ਚੱਕਰ 'ਚ ਨਹੀਂ ਪੈਣਾ ਚਾਹੀਦਾ। ਇਸ ਚੀਜ਼ ਦੀ ਆਪਣੇ ਬੱਚਿਆਂ ਦੇ ਦਿਮਾਗ ਦੇ ਵਿੱਚ ਗੱਲ ਪਾਉਣੀ ਚਾਹੀਦੀ ਆ ਕਿ ਇਹ ਚੀਜ਼ਾਂ ਬਹੁਤ ਘਾਤਕ ਨੇ, ਜ਼ਿੰਦਗੀ 'ਚ ਕਾਮਯਾਬ ਹੋਣ ਲਈ ਦਿਮਾਗ ਦੀ ਹੀ ਵਿਚਾਰਧਾਰਾ ਤੇ ਚੱਲਣਾ ਪਵੇਗਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।